ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਜਦੋਂ ਵੀ ਤੁਸੀਂ ਪਹਿਲਾਂ ਰੋਟੀ ਬਣਾਉਂਦੇ ਹੋ ਤਾਂ ਤਵੇ ਉੱਪਰ ਪਹਿਲਾਂ ਨਮਕ ਰਗੜੋ, ਇਸ ਨਾਲ ਤਵਾ ਚੰਗੀ ਤਰ੍ਹਾਂ ਨਾਲ ਸਾਫ਼ ਹੋ ਜਾਂਦਾ, ਨਾਲ ਹੀ ਰੋਟੀ ਵੀ ਬਹੁਤ ਵਧੀਆ ਬਣਦੀ ਹੈ। ਨੰਬਰ 2, ਜਿਹੜੀਆਂ ਔਰਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਵਾਲਾਂ ਵਿੱਚ ਕੰਘੀ ਕਰਦੀਆਂ ਹਨ, ਉਹਨਾਂ ਦੇ ਵਾਲਾਂ ਵਿੱਚ ਕਦੇ ਵੀ ਗੁਲਝਾਂ ਨਹੀਂ ਪੈਂਦੀਆਂ ਤੇ ਨਾਲ ਹੀ ਵਾਲ ਬਹੁਤ ਹੀ ਮੁਲਾਇਮ ਤੇ ਝੜਨੇ ਬੰਦ ਹੋ ਜਾਂਦੇ ਹਨ। ਨੰਬਰ 3, ਜਦੋਂ ਵੀ ਤੁਸੀਂ ਸੌਂਦੇ ਹੋ ਤਾਂ ਕਦੇ ਵੀ ਆਪਣੇ ਸਿਰਹਾਣੇ ਚੱਪਲ ਰੱਖ ਕੇ ਨਾ ਸੌਵੋ, ਇਸ ਨਾਲ ਤੁਹਾਨੂੰ ਨੀਂਦ ਲੈਣ ਵਿੱਚ ਸਮੱਸਿਆ ਹੋਵੇਗੀ। ਨੰਬਰ 4, ਜਿਹੜੀਆਂ ਔਰਤਾਂ ਦਾ ਕੱਦ ਹੱਦ ਤੋਂ ਜ਼ਿਆਦਾ ਲੰਬਾ ਹੁੰਦਾ ਹੈ, ਉਹ ਔਰਤਾਂ ਹਰ ਕੰਮ ਨੂੰ ਬਹੁਤ ਹੀ ਆਸਾਨੀ ਨਾਲ ਕਰ ਸਕਦੀਆਂ ਹਨ। ਇਸ ਤੋਂ ਇਲਾਵਾ ਇਹ ਕਿਸਮਤ ਵਾਲੀਆਂ ਹੁੰਦੀਆਂ ਹਨ। ਨੰਬਰ 5, ਜੇਕਰ ਤੁਸੀਂ ਰੋਜ਼ਾਨਾ ਬਦਾਮ ਭਿਉਂ ਕੇ ਖਾਂਦੇ ਹੋ ਤਾਂ ਇਸ ਨਾਲ ਤੁਹਾਨੂੰ ਕਦੇ ਵੀ ਜਲਦੀ ਮੌਤ ਨਹੀਂ ਆਵੇਗੀ ਤੇ ਨਾਲ ਹੀ ਤੁਸੀਂ ਬਹੁਤ ਸਾਰੇ ਰੋਗਾਂ ਤੋਂ ਹਮੇਸ਼ਾ ਲਈ ਦੂਰ ਰਹੋਗੇ। ਨੰਬਰ 6, ਪਿਆਜ਼ ਖਾਣ ਨਾਲ ਸਰੀਰ ਦੇ ਅੰਦਰ ਕਦੇ ਵੀ ਕੀੜੇ ਨਹੀਂ ਪੈਂਦੇ ਤੇ ਨਾਲ ਹੀ ਸਰੀਰ ਵੀ ਅਨੇਕਾਂ ਹੀ ਰੋਗਾਂ ਤੋਂ ਹਮੇਸ਼ਾ ਲਈ ਦੂਰ ਰਹਿੰਦਾ ਹੈ। ਹੋ ਸਕੇ ਤਾਂ ਸਿਰਕੇ ਵਾਲੇ ਪਿਆਜ਼ ਦਾ ਸੇਵਨ ਜ਼ਿਆਦਾ ਕਰੋ, ਇਹ ਸਿਹਤ ਲਈ ਚੰਗਾ ਹੈ। ਨੰਬਰ 7, ਜੇਕਰ ਤੁਹਾਡੇ ਸਰੀਰ ਨੂੰ ਜ਼ਿਆਦਾ ਕਮਜ਼ੋਰੀ ਮਹਿਸੂਸ ਹੋ ਰਹੀ ਹੈ ਤਾਂ ਤੁਸੀਂ ਦੁੱਧ ਵਿੱਚ ਸ਼ਹਿਦ ਮਿਕਸ ਕਰਕੇ ਪੀਣਾ ਸ਼ੁਰੂ ਕਰ ਦੇਵੋ, ਦਿਨਾਂ ਵਿੱਚ ਹੀ ਸਰੀਰ ਵਿੱਚ ਤਾਕਤ ਆਉਣ ਲੱਗ ਜਾਵੇਗੀ। ਨੰਬਰ 8, ਜਿਹੜੇ ਲੋਕ ਸਵੇਰੇ ਖਾਲੀ ਪੇਟ ਲੱਸੀ ਜਾਂ ਫਿਰ ਦਹੀਂ ਦਾ ਸੇਵਨ ਕਰਦੇ ਹਨ, ਉਹਨਾਂ ਦੇ ਲੀਵਰ ਦੀ ਤੇ ਨਾਲ ਹੀ ਸਰੀਰ ਦੀ ਬਹੁਤ ਹੀ ਚੰਗੇ ਤਰੀਕੇ ਨਾਲ ਸਫਾਈ ਹੁੰਦੀ ਹੈ। ਇਸ ਤੋਂ ਇਲਾਵਾ ਤਾਕਤ ਵੀ ਆਉਂਦੀ ਹੈ। ਨੰਬਰ 9, ਜਿਹੜੀਆਂ ਔਰਤਾਂ ਆਪਣੇ ਚਿਹਰੇ ਉੱਪਰ ਬੇਸਣ ਲਗਾ ਲੈਂਦੀਆਂ ਹਨ, ਉਹਨਾਂ ਔਰਤਾਂ ਦੇ ਚਿਹਰੇ ਉੱਪਰ ਚਮਕ ਆਉਂਦੀ ਹੈ ਤੇ ਨਾਲ ਹੀ ਚਿਹਰੇ ਦੀ ਚਮੜੀ ਵੀ ਜਲਦੀ ਨਾਲ ਬੁੱਢੀ ਨਹੀਂ ਹੁੰਦੀ। ਇਸ ਲਈ ਹਫ਼ਤੇ ਵਿੱਚ 2 ਵਾਰ ਬੇਸਣ ਜ਼ਰੂਰ ਲਗਾਉਣਾ ਚਾਹੀਦਾ ਹੈ। ਨੰਬਰ 10, ਸੌਣ ਤੋਂ ਪਹਿਲਾਂ ਹਰ ਇਨਸਾਨ ਨੂੰ ਸੈਰ ਜ਼ਰੂਰ ਕਰਨੀ ਚਾਹੀਦੀ ਹੈ। ਇਸ ਨਾਲ ਸਰੀਰ ਤੰਦਰੁਸਤ ਦੇ ਨਾਲ ਨਾਲ ਜਵਾਨ ਵੀ ਰਹਿੰਦਾ ਹੈ। ਸੈਰ ਕਰਨ ਨਾਲ ਤੁਹਾਡਾ ਕਦੇ ਵੀ ਭਾਰ ਨਹੀਂ ਵਧੇਗਾ। ਨੰਬਰ 11, ਜੇਕਰ ਤੁਸੀਂ ਰੋਜ਼ਾਨਾ ਇੱਕ ਅਦਰਕ ਦਾ ਟੁਕੜਾ ਚਬਾ ਲੈਂਦੇ ਹੋ ਤਾਂ ਇਸ ਨਾਲ ਤੁਸੀਂ ਅਨੇਕਾਂ ਹੀ ਰੋਗਾਂ ਤੋਂ ਹਮੇਸ਼ਾ ਲਈ ਬਚੇ ਰਹਿ ਸਕਦੇ ਹੋ। ਅਦਰਕ ਖਾਣਾ ਸਾਡੀ ਸਿਹਤ ਲਈ ਬਹੁਤ ਚੰਗਾ ਹੈ। ਨੰਬਰ 12, ਦਹੀਂ ਵਿੱਚ ਜੇਕਰ ਤੁਸੀਂ ਗੁੜ ਮਿਕਸ ਕਰਕੇ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਅੰਦਰ ਕਦੇ ਵੀ ਖੂਨ ਦੀ ਕਮੀ ਨਹੀਂ ਹੋਵੇਗੀ ਤੇ ਨਾਲ ਹੀ ਸਰੀਰ ਨੂੰ ਤਾਕਤ ਵੀ ਮਿਲੇਗੀ। ਨੰਬਰ 13, ਕੱਚਾ ਪਿਆਜ਼ ਖਾਣ ਵਾਲਾ ਵਿਅਕਤੀ ਕਦੇ ਵੀ ਕੈਂਸਰ ਦੀ ਬਿਮਾਰੀ ਦਾ ਸ਼ਿਕਾਰ ਨਹੀਂ ਹੁੰਦਾ, ਨਾਲ ਹੀ ਉਸਦੇ ਪੇਟ ਅੰਦਰ ਕਦੇ ਵੀ ਕੀੜੇ ਨਹੀਂ ਬਣਦੇ। ਨੰਬਰ 14, ਜੇਕਰ ਤੁਸੀਂ ਆਪਣੇ ਪੇਟ ਦੀ ਚਰਬੀ ਨੂੰ ਜਲਦੀ ਨਾਲ ਘੱਟ ਕਰਨਾ ਚਾਹੁੰਦੇ ਹੋ ਤਾਂ ਜੀਰੇ ਵਾਲੇ ਪਾਣੀ ਦਾ ਸੇਵਨ ਜ਼ਰੂਰ ਕਰੋ। ਇਸ ਦੀ ਮਦਦ ਨਾਲ ਪੇਟ ਦੀ ਚਰਬੀ ਜਲਦੀ ਘੱਟ ਹੋ ਜਾਂਦੀ ਹੈ। ਨੰਬਰ 15, ਜਿਹੜੀਆਂ ਔਰਤਾਂ ਰੋਜ਼ਾਨਾ ਸਹੀ ਸਮੇਂ ਤੇ ਖਾਣਾ ਖਾਂਦੀਆਂ ਨੇ ਤੇ ਸਮੇਂ ਤੇ ਸੌਂਦੀਆਂ ਉੱਠਦੀਆਂ ਨੇ, ਉਹਨਾਂ ਔਰਤਾਂ ਨੂੰ ਕਦੇ ਵੀ ਕਿਸੇ ਵੀ ਸਮੱਸਿਆ ਦਾ ਸਾਹਮਣਾ ਜਲਦੀ ਨਹੀਂ ਕਰਨਾ ਪੈਂਦਾ। ਨੰਬਰ 16, ਜੇਕਰ ਤੁਸੀਂ ਰੋਜ਼ਾਨਾ ਮੋਟੀ ਰੋਟੀ ਬਣਾ ਕੇ ਖਾਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਦੇ ਅਨੇਕਾਂ ਹੀ ਰੋਗ ਦੂਰ ਹੁੰਦੇ ਨੇ, ਨਾਲ ਹੀ ਤੁਸੀਂ ਜਵਾਨ ਹੀ ਰਹਿੰਦੇ ਹੋ ਕਿਉਂਕਿ ਇਸ ਨਾਲ ਸਰੀਰ ਨੂੰ ਫਾਈਬਰ ਮਿਲਦਾ ਹੈ। ਨੰਬਰ 17, ਜਦੋਂ ਵੀ ਤੁਸੀਂ ਰੋਟੀ ਬਣਾਉਣ ਲੱਗਦੇ ਹੋ ਤਾਂ ਉਸ ਸਮੇਂ ਆਟੇ ਨੂੰ ਹਲਕਾ ਜਿਹਾ ਘਿਓ ਲਗਾ ਕੇ ਮੁੱਕੀ ਜ਼ਰੂਰ ਦੇਵੋ। ਇਸ ਨਾਲ ਰੋਟੀ ਬਹੁਤ ਹੀ ਨਰਮ ਤੇ ਸਵਾਦ ਬਣਦੀ ਹੈ। ਨੰਬਰ 18, ਰੋਟੀਆਂ ਵਾਲੇ ਡੱਬੇ ਵਿੱਚ ਜੇਕਰ ਤੁਸੀਂ ਅਦਰਕ ਦਾ ਟੁਕੜਾ ਪਾ ਦਿਓ ਤਾਂ ਇਸ ਨਾਲ ਰੋਟੀ ਹਮੇਸ਼ਾ ਨਰਮ ਹੀ ਰਹਿੰਦੀ ਹੈ। ਨੰਬਰ 19, ਰੋਟੀਆਂ ਵਾਲੇ ਡੱਬੇ ਵਿੱਚ ਕਦੇ ਵੀ ਅਖਬਾਰ ਦਾ ਇਸਤੇਮਾਲ ਨਾ ਕਰੋ। ਇਸ ਨਾਲ ਤੁਸੀਂ ਅਨੇਕਾਂ ਹੀ ਰੋਗਾਂ ਦੇ ਸ਼ਿਕਾਰ ਹੁੰਦੇ ਹੋ ਤੇ ਨਾਲ ਹੀ ਰੋਟੀਆਂ ਨੂੰ ਖਰਾਬ ਵੀ ਕਰਦਾ ਹੈ।
ਨੰਬਰ 20, ਜੇਕਰ ਤੁਸੀਂ ਰੋਟੀ ਨੂੰ ਮੱਖਣ ਨਾਲ ਚੋਪੜ ਕੇ ਖਾਂਦੇ ਹੋ, ਤੁਹਾਡੇ ਸਰੀਰ ਨੂੰ ਬਹੁਤ ਫਾਇਦੇ ਮਿਲਦੇ ਨੇ। ਇਸ ਦੀ ਮਦਦ ਨਾਲ ਚੋਪੜੀ ਰੋਟੀ ਖਾਣ ਵਿੱਚ ਬਹੁਤ ਸਵਾਦ ਲੱਗਦੀ ਹੈ। ਨੰਬਰ 21, ਜੇਕਰ ਤੁਸੀਂ ਨਿੰਮ ਦੇ ਪੱਤੇ ਜਾਂ ਫਿਰ ਉਹਨਾਂ ਦਾ ਰਸ ਕੱਢ ਕੇ ਪੀ ਲੈਂਦੇ ਹੋ ਤਾਂ ਇਸ ਨਾਲ ਸਰੀਰ ਨੂੰ ਬਹੁਤ ਸਾਰੇ ਫਾਇਦੇ ਮਿਲਦੇ ਹਨ। ਨੰਬਰ 22, ਜਿਹੜੀਆਂ ਔਰਤਾਂ ਅਕਸਰ ਸੋਚਦੀਆਂ ਹੀ ਰਹਿੰਦੀਆਂ ਹਨ, ਉਹ ਔਰਤਾਂ ਬਹੁਤ ਜਲਦੀ ਡਿਪਰੈਸ਼ਨ ਦਾ ਸ਼ਿਕਾਰ ਹੋਣ ਲੱਗ ਜਾਂਦੀਆਂ ਹਨ। ਨੰਬਰ 23, ਜਿਹੜੀਆਂ ਔਰਤਾਂ ਆਪਣੇ ਵਾਲਾਂ ਵਿੱਚ ਨਹਾਉਣ ਤੋਂ ਤੁਰੰਤ ਬਾਅਦ ਸੀਰਮ ਦਾ ਇਸਤੇਮਾਲ ਕਰਦੀਆਂ, ਉਹਨਾਂ ਦੇ ਵਾਲਾਂ ਦੀ ਚਮਕ ਜ਼ਿਆਦਾ ਹੁੰਦੀ ਹੈ, ਨਾਲ ਹੀ ਉਹਨਾਂ ਦੇ ਵਾਲ ਝੜਨੇ ਵੀ ਬੰਦ ਹੋ ਜਾਂਦੇ ਹਨ। ਨੰਬਰ 24, ਹਰ ਇਨਸਾਨ ਨੂੰ ਰੋਜ਼ਾਨਾ ਬਦਾਮ ਭਿਉਂ ਕੇ ਜ਼ਰੂਰ ਖਾਣੇ ਚਾਹੀਦੇ ਨੇ। ਇਸ ਨਾਲ ਉਹਨਾਂ ਦੇ ਸਰੀਰ ਅੰਦਰ ਤਾਕਤ ਰਹਿੰਦੀ ਹੈ, ਨਾਲ ਹੀ ਲੰਮੀ ਉਮਰ ਤੱਕ ਜਿਉਂਦੇ ਰਹਿੰਦੇ ਹਨ। ਨੰਬਰ 25, ਮੱਕੀ ਦੀ ਰੋਟੀ ਨੂੰ ਜੇਕਰ ਤੁਸੀਂ ਮੱਖਣ ਨਾਲ ਖਾਂਦੇ ਹੋ ਤਾਂ ਵਧੇਰੇ ਸਵਾਦ ਲੱਗਦੀ ਹੈ, ਨਾਲ ਹੀ ਖਾਣੇ ਦਾ ਸਵਾਦ ਵੀ ਵਧਾਉਂਦੀ ਹੈ। ਨੰਬਰ 26, ਸਾਨੂੰ ਕਦੇ ਵੀ ਜ਼ਿਆਦਾ ਮਿੱਠਾ ਨਹੀਂ ਖਾਣਾ ਚਾਹੀਦਾ। ਇਸ ਨਾਲ ਸਾਡੇ ਸਰੀਰ ਨੂੰ ਅਨੇਕਾਂ ਹੀ ਰੋਗ ਲੱਗਦੇ ਨੇ, ਨਾਲ ਹੀ ਦੰਦ ਵੀ ਜਲਦੀ ਨਾਲ ਖਰਾਬ ਹੋ ਜਾਂਦੇ ਹਨ। ਨੰਬਰ 27, ਜਿਹੜੀਆਂ ਔਰਤਾਂ ਖਾਣੇ ਨੂੰ ਹੌਲੀ-ਹੌਲੀ ਖਾਂਦੀਆਂ ਨੇ, ਉਹਨਾਂ ਔਰਤਾਂ ਦਾ ਪਾਚਨ ਤੰਤਰ ਤੇ ਸਰੀਰ ਹਮੇਸ਼ਾ ਤਾਕਤਵਰ ਰਹਿੰਦਾ ਹੈ। ਨੰਬਰ 28, ਰੋਟੀ ਅਤੇ ਚੌਲ ਕਦੇ ਵੀ ਇਕੱਠੇ ਨਹੀਂ ਖਾਣੇ ਚਾਹੀਦੇ। ਇਹਨਾਂ ਦੋਨਾਂ ਵਿੱਚ ਕਾਰਬੋਹਾਈਡਰੇਟ ਹੁੰਦਾ, ਜੋ ਜ਼ਿਆਦਾ ਮਿਲ ਕੇ ਸਾਡੇ ਸਰੀਰ ਦਾ ਨੁਕਸਾਨ ਹੀ ਕਰਦੇ ਹਨ। ਇਸ ਲਈ ਚੌਲ ਤੇ ਰੋਟੀ ਕਦੇ ਵੀ ਇਕੱਠੇ ਨਾ ਖਾਓ। ਨੰਬਰ 29, ਜੇਕਰ ਤੁਸੀਂ ਰੋਜ਼ਾਨਾ ਕੋਈ ਨਾ ਕੋਈ ਫਲ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਤੰਦਰੁਸਤ ਰਹਿਣ ਦੇ ਸੰਕੇਤ ਜ਼ਿਆਦਾ ਹੁੰਦੇ ਹਨ। ਨੰਬਰ 30, ਜਿਹੜੀਆਂ ਔਰਤਾਂ ਫੁੱਲੀ ਹੋਈ ਰੋਟੀ ਖਾਂਦੀਆਂ ਨੇ, ਉਹ ਲੰਮੀ ਉਮਰ ਤੱਕ ਜਵਾਨ ਹੀ ਰਹਿੰਦੀਆਂ ਹਨ। ਨੰਬਰ 31, ਜੇਕਰ ਤੁਸੀਂ ਫਰਿੱਜ ਵਿੱਚ ਕੁਝ ਸਮੇਂ ਲਈ ਚਮਚ ਰੱਖ ਦਿੰਦੇ ਹੋ ਤੇ ਫਿਰ ਉਸ ਨੂੰ ਠੰਡਾ ਹੋਣ ਤੋਂ ਬਾਅਦ ਆਪਣੀਆਂ ਅੱਖਾਂ ਉੱਪਰ ਰੱਖ ਲਓ ਤਾਂ ਇਸ ਨਾਲ ਅੱਖਾਂ ਨੂੰ ਠੰਡਕ ਮਿਲਦੀ ਹੈ, ਨਾਲ ਹੀ ਆਰਾਮ ਵੀ ਮਿਲਦਾ ਹੈ। ਨੰਬਰ 32, ਜੇਕਰ ਤੁਸੀਂ ਟਮਾਟਰ ਨੂੰ ਚਿਹਰੇ ਉੱਪਰ ਰਗੜ ਲੈਂਦੇ ਹੋ ਤਾਂ ਇਸ ਨਾਲ ਚਿਹਰੇ ਤੇ ਬਲੀਚ ਦੀ ਤਰ੍ਹਾਂ ਗਲੋ ਆਉਣ ਲੱਗ ਜਾਂਦਾ ਹੈ। ਨੰਬਰ 33, ਜੇਕਰ ਤੁਸੀਂ ਬਰਫ਼ ਨੂੰ ਮਲਮਲ ਦੇ ਕੱਪੜੇ ਵਿੱਚ ਲਪੇਟ ਕੇ ਚਿਹਰੇ ਉੱਪਰ ਕੁਝ ਸਮਾਂ ਫੇਰ ਲਓ ਤਾਂ ਇਸ ਨਾਲ ਚਿਹਰੇ ਤੇ ਚਮਕ ਆਵੇਗੀ, ਨਾਲ ਹੀ ਚਿਹਰੇ ਦੀ ਚਮੜੀ ਟਾਈਟ ਵੀ ਹੋ ਜਾਵੇਗੀ। ਨੰਬਰ 34, ਜੇਕਰ ਤੁਸੀਂ ਸਾਗ ਵਿੱਚ ਮੱਖਣ ਪਾ ਕੇ ਖਾ ਲਓ ਤਾਂ ਇਸ ਨਾਲ ਤੁਹਾਨੂੰ ਵਾਰ-ਵਾਰ ਪਿਸ਼ਾਬ ਆਉਣ ਦੀ ਸਮੱਸਿਆ ਖਤਮ ਹੋਣ ਲੱਗ ਜਾਵੇਗੀ। ਨੰਬਰ 35, ਜਦੋਂ ਵੀ ਤੁਸੀਂ ਬੁਰਸ਼ ਕਰਕੇ ਹਟਦੇ ਹੋ ਤਾਂ ਉਸ ਨੂੰ ਢੱਕਣ ਨਾਲ ਢੱਕ ਕੇ ਜ਼ਰੂਰ ਰੱਖੋ। ਇਸ ਤਰ੍ਹਾਂ ਤੁਸੀਂ ਅਨੇਕਾਂ ਰੋਗਾਂ ਤੋਂ ਬਚੇ ਰਹੋਗੇ, ਕਿਉਂਕਿ ਕੋਈ ਵੀ ਚੀਜ਼ ਤੁਹਾਡੇ ਬੁਰਸ਼ ਨੂੰ ਨਹੀਂ ਛੂਹੇਗੀ। ਨੰਬਰ 36, ਜੇਕਰ ਤੁਸੀਂ ਰੋਜ਼ਾਨਾ ਬਦਾਮ ਖਾਂਦੇ ਹੋ ਤਾਂ ਇਸ ਨਾਲ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਨੇ। ਇਸ ਤੋਂ ਇਲਾਵਾ ਦਿਨ ਵਿੱਚ ਕਈ ਵਾਰ ਪਾਣੀ ਦਾ ਸੇਵਨ ਜਿੰਨਾ ਹੋ ਸਕਦਾ ਹੈ ਕਰੋ। ਨੰਬਰ 37, ਜੇਕਰ ਤੁਸੀਂ ਹਮੇਸ਼ਾ ਲਈ ਐਨਕਾਂ ਨੂੰ ਉਤਾਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਸਵੇਰੇ ਆਪਣੀ ਅੱਖਾਂ ਦੀ ਕਸਰਤ ਜ਼ਰੂਰ ਕਰੋ। ਇਸ ਨਾਲ ਤੁਸੀਂ ਬਹੁਤ ਬਹੁਤ ਜਲਦੀ ਐਨਕਾਂ ਤੋਂ ਛੁਟਕਾਰਾ ਪਾ ਸਕਦੇ ਹੋ। ਨੰਬਰ 38, ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਆਪ ਨੂੰ ਸਾਰੀਆਂ ਗੱਲਾਂ ਕਹੋ ਜੋ ਤੁਹਾਡੇ ਨਾਲ ਪੂਰੇ ਦਿਨ ਵਿੱਚ ਹੋਈਆਂ ਹਨ। ਇਸ ਨਾਲ ਤੁਹਾਡੀ ਯਾਦ ਸ਼ਕਤੀ ਤੇਜ਼ ਹੁੰਦੀ ਹੈ। ਨੰਬਰ 39, ਵੱਧ ਤੋਂ ਵੱਧ ਸਮਾਂ ਆਪਣੇ ਬੱਚਿਆਂ ਨਾਲ ਜ਼ਰੂਰ ਬਤੀਤ ਕਰੋ। ਇਸ ਨਾਲ ਤੁਹਾਡੇ ਬੱਚੇ ਬਹੁਤ ਚੰਗੀਆਂ ਚੀਜ਼ਾਂ ਸਿੱਖ ਲੈਂਦੇ ਨੇ, ਜਿਸ ਨਾਲ ਉਹਨਾਂ ਦੀ ਜ਼ਿੰਦਗੀ ਵਿੱਚ ਬਹੁਤ ਕੰਮ ਆਉਂਦੀਆਂ ਹਨ। ਨੰਬਰ 40, ਕੱਚਾ ਲਸਣ ਖਾਣ ਵਾਲਾ ਵਿਅਕਤੀ ਕਦੇ ਵੀ ਹਾਰਟ ਅਟੈਕ ਦਾ ਸ਼ਿਕਾਰ ਨਹੀਂ ਹੁੰਦਾ ਤੇ ਨਾਲ ਹੀ ਖੂਨ ਵੀ ਗਾੜ੍ਹਾ ਨਹੀਂ ਹੁੰਦਾ। ਨੰਬਰ 41, ਜਦੋਂ ਵੀ ਤੁਸੀਂ ਇਸ਼ਨਾਨ ਕਰਦੇ ਹੋ ਤਾਂ ਉਸ ਤੋਂ ਪਹਿਲਾਂ ਜੇਕਰ ਸਰੀਰ ਦੀ ਮਾਲਿਸ਼ ਕਰ ਲਓ ਤਾਂ ਇਸ ਨਾਲ ਸਰੀਰ ਦਾ ਦਰਦ ਦੂਰ ਹੁੰਦਾ ਹੈ। ਨੰਬਰ 42, ਜਿਹੜੀਆਂ ਔਰਤਾਂ ਅਕਸਰ ਰਾਤ ਨੂੰ ਆਪਣਾ ਸਿਰ ਧੋਂਦੀਆਂ ਨੇ, ਉਹਨਾਂ ਔਰਤਾਂ ਦੇ ਵਾਲ ਬਹੁਤ ਜਲਦੀ ਝੜਨ ਲੱਗ ਜਾਂਦੇ ਹਨ।
ਨੰਬਰ 33, ਜੇਕਰ ਤੁਹਾਡਾ ਸਰੀਰ ਬਹੁਤ ਜ਼ਿਆਦਾ ਪਤਲਾ ਹੈ ਤਾਂ ਰੋਜ਼ਾਨਾ ਆਲੂ ਉਬਾਲ ਕੇ ਖਾਣਾ ਸ਼ੁਰੂ ਕਰ ਦਿਓ, ਇਸ ਨਾਲ ਦਿਨਾਂ ਵਿੱਚ ਹੀ ਵਜ਼ਨ ਸਹੀ ਹੋ ਜਾਵੇਗਾ। ਨੰਬਰ 44, ਜੇਕਰ ਤੁਸੀਂ ਰੋਟੀ ਨੂੰ ਮੱਖਣ ਨਾਲ ਚੋਪੜ ਕੇ ਖਾ ਲੈਂਦੇ ਹੋ ਤਾਂ ਇਸ ਨਾਲ ਰੋਟੀ ਬਹੁਤ ਹੀ ਨਰਮ ਤੇ ਸਵਾਦ ਬਣਦੀ ਹੈ। ਨੰਬਰ 45, ਜ਼ਿਆਦਾ ਕੱਚਾ ਖਾਣਾ ਖਾਣ ਨਾਲ ਸਰੀਰ ਦਾ ਪਾਚਨ ਤੰਤਰ ਖਰਾਬ ਹੋ ਜਾਂਦਾ, ਨਾਲ ਹੀ ਸਰੀਰ ਨੂੰ ਅਨੇਕਾਂ ਹੀ ਨੁਕਸਾਨ ਹੋਣ ਲੱਗ ਜਾਂਦੇ ਹਨ। ਨੰਬਰ 46, ਚਿਹਰੇ ਉੱਪਰ ਸੂਰਜਮੁਖੀ ਦਾ ਤੇਲ ਲਗਾਉਣ ਨਾਲ ਚਿਹਰਾ ਮੋਤੀਆਂ ਦੀ ਤਰ੍ਹਾਂ ਚਮਕਣ ਲੱਗ ਜਾਂਦਾ, ਪਰ ਤੇਲ ਵਾਲੀ ਸਕਿਨ ਵਾਲੇ ਵਿਅਕਤੀ ਨੂੰ ਇਸ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਨੰਬਰ 47, ਜਦੋਂ ਵੀ ਸਵੇਰੇ ਉੱਠਦੇ ਹੋ ਤਾਂ ਸਭ ਤੋਂ ਪਹਿਲਾਂ ਪਾਣੀ ਹੀ ਪੀਵੋ, ਜੋ ਸਿਹਤ ਲਈ ਬਹੁਤ ਹੀ ਜ਼ਰੂਰੀ ਹੈ। ਨੰਬਰ 48, ਦੁਪਹਿਰ ਦੇ ਸਮੇਂ ਜੇਕਰ ਤੁਸੀਂ ਰੋਟੀ ਦੀ ਬਜਾਏ ਦਲੀਆ ਬਣਾ ਕੇ ਖਾ ਲੈਂਦੇ ਹੋ ਤਾਂ ਇਸ ਨਾਲ ਸਰੀਰ ਨੂੰ ਤਾਕਤ ਮਿਲਦੀ ਹੈ। ਨੰਬਰ 49, ਅਖਰੋਟ ਖਾਣ ਨਾਲ ਸਰੀਰ ਨੂੰ ਤਾਕਤ ਮਿਲਦੀ ਹੈ ਤੇ ਨਾਲ ਹੀ ਯਾਦ ਸ਼ਕਤੀ ਵੀ ਤੇਜ਼ ਹੋਣ ਲੱਗ ਜਾਂਦੀ ਹੈ। ਨੰਬਰ 50, ਚਿੱਟਾ ਸਿਰਕਾ ਸਾਡੇ ਘਰ ਨੂੰ ਅਨੇਕਾਂ ਹੀ ਫਾਇਦੇ ਦਿੰਦਾ ਹੈ। ਇਸ ਨਾਲ ਅਸੀਂ ਆਪਣੇ ਘਰ ਨੂੰ ਚਮਕਾ ਸਕਦੇ ਹਾਂ। ਇਸ ਤੋਂ ਇਲਾਵਾ ਸਿਰਕਾ ਸਾਡੇ ਕੱਪੜਿਆਂ ਨੂੰ ਸਾਫ਼ ਕਰਨ ਵਿੱਚ ਬਹੁਤ ਮਦਦ ਕਰਦਾ ਹੈ। ਇਸ ਵੀਡੀਓ ਵਿੱਚ ਦਿੱਤੀ ਗਈ ਜਾਣਕਾਰੀ ਇੱਕ ਗਿਆਨ ਦੇ ਲਈ ਹੈ। ਜੇਕਰ ਤੁਸੀਂ ਇਸ ਵੀਡੀਓ ਨੂੰ ਅਪਣਾਉਣਾ ਚਾਹੁੰਦੇ ਹੋ ਤਾਂ ਇੱਕ ਵਾਰ ਨਾਲ ਡਾਕਟਰ ਨਾਲ ਸੰਪਰਕ ਜ਼ਰੂਰ ਕਰਿਓ। ਇਸ ਤੋਂ ਇਲਾਵਾ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਇਸ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। ਧੰਨਵਾਦ।